ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਮੈਂ ਜਿਸ ਵਿਸ਼ੇ ਤੇ ਵੀਡੀਓ ਬਣਾ ਰਿਹਾ, ਉਹ ਵਿਸ਼ਾ ਹੈਗਾ ਵਾ ਤਰਨ ਤਾਰਨ ਸਾਹਿਬ ਤੋਂ ਜਿਹੜੀ ਜਿਮਨੀ ਚੋਣ ਹੋਣੀ ਆ, ਉਹਦੇ ਸਬੰਧ ਵਿੱਚ। ਜੇ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਚੋਣ ਲੜਦੇ ਨੇ ਤੇ ਸਾਡੀ ਜਥੇਬੰਦੀ ਉਹਨਾਂ ਦੀ ਪੂਰਜੋਰ ਹਮਾਇਤ ਕਰੂਗੀ ਔਰ ਉਹਨਾਂ ਦੇ ਵਾਸਤੇ ਵੱਧ ਚੜ੍ਹ ਕੇ ਪ੍ਰਚਾਰ ਪ੍ਰਸਾਰ ਲਈ ਅੱਗੇ ਆਊਗੀ। ਔਰ ਜੇ ਬੀਬੀ ਖਾਲੜਾ ਜੀ ਉਸ ਹਲਕੇ ਤੋਂ ਚੋਣ ਲੜਨ ਤੋਂ ਇਨਕਾਰ ਕਰ ਦਿੰਦੇ ਨੇ ਤੇ ਫਿਰ ਸਾਡੀ ਜਥੇਬੰਦੀ ਵੱਲੋਂ ਅਸੀਂ ਆਜ਼ਾਦ ਤੌਰ ਤੇ ਜਿਹੜਾ ਵਾ ਲੜਨ ਦਾ ਜਿਹੜਾ ਵਾ ਦਾਅਵਾ ਠੋਕਦੇ ਹਾਂ। ਔਰ ਜੇ ਕੋਈ ਪਾਰਟੀ ਤਰਫੋਂ ਵੀ ਸਾਨੂੰ ਲੜਾਇਆ ਜਾਊਗਾ ਤਾਂ ਵੀ ਅਸੀਂ ਜਿਹੜਾ ਵਾ ਉਸ ਪੰਥਕ ਹਲਕੇ ਤੋਂ ਚੋਣ ਲੜਾਂਗੇ। ਔਰ ਜੇ ਬੀਬੀ ਖਾਲੜਾ ਜੀ ਕਿਸੇ ਵੀ ਪਾਰਟੀ ਵੱਲੋਂ ਲੜਦੇ ਆ ਤੇ ਫਿਰ ਅਸੀਂ ਉਹਨਾਂ ਦਾ ਪੂਰਨ ਤੌਰ ਤੇ ਸਾਥ ਦੇਵਾਂਗੇ। ਔਰ ਜੇ ਅਸੀਂ ਉੱਥੋਂ ਆਜ਼ਾਦ ਤੌਰ ਤੇ ਲੜੀਏ, ਚਾਹੇ ਕਿਸੇ ਪਾਰਟੀ ਤੋਂ ਲੜੀਏ, ਜੇ ਬੀਬੀ ਖਾਲੜਾ ਜੀ ਪਰਮਜੀਤ ਕੌਰ ਜਿਹੜੇ ਆ ਜਸਵੰਤ ਸਿੰਘ ਖਾਲੜਾ ਦੇ ਪਤਨੀ, ਜੇ ਉਹ ਨਹੀਂ ਚੋਣ ਲੜਦੇ ਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਇਸ ਪੰਜਾਬ ਦੀ ਜੋ ਪੰਥਕ ਲੜਾਈ ਆ, ਜਿਹਦੇ ਕਰਕੇ ਅਸੀਂ ਚੋਣ ਲੜਨੀ ਆ, ਸਾਡਾ ਮਨੋਰਥ ਆ ਅੱਜ ਵੀ ਪੰਜਾਬ ਦੇ ਨਾਲ ਧੱਕਾ, ਬੇਇਨਸਾਫੀ ਔਰ ਪੰਜਾਬ ਦੇ ਹਿੱਤਾਂ ਤੇ ਡਾਕਾ ਪੈ ਰਿਹਾ ਵਾ, ਉਸ ਡਾਕੇ ਨੂੰ ਕਿਵੇਂ ਰੋਕਣਾ ਵਾ, ਸਿੱਖ ਸੰਗਤਾਂ ਦਾ ਸਹਿਯੋਗ ਲੈ ਕੇ ਵਿਧਾਨ ਸਭਾ ਦੇ ਵਿੱਚ ਜਾ ਕੇ ਕਿਹੜੇ-ਕਿਹੜੇ ਮੁੱਦਿਆਂ ਤੇ ਅਸੀਂ ਜਿਹੜਾ ਵਾ ਸਰਕਾਰਾਂ ਨੂੰ ਘੇਰ ਸਕਦੇ ਹਾਂ। ਇਸ ਕਰਕੇ ਅਸੀਂ ਲੋਕਾਂ ਦਾ ਸਮਰਥਨ ਮੰਗਦੇ ਹਾਂ ਔਰ ਪੰਥਕ ਹਲਕਾ ਹੋਣ ਦੇ ਨਾਤੇ ਅਸੀਂ ਉਸ ਹਲਕੇ ਤੋਂ ਉਮੀਦ ਤੇ ਆਸ ਰੱਖਦੇ ਹਾਂ ਕਿ ਜੇ ਅਸੀਂ ਪੰਥ ਵਾਸਤੇ, ਪੰਜਾਬ ਵਾਸਤੇ, ਪੰਜਾਬ ਦੇ ਵੱਧ ਅਧਿਕਾਰਾਂ ਵਾਸਤੇ ਲੜਾਈ ਲੜਦੇ ਹਾਂ ਤਾਂ ਜ਼ਰੂਰ ਲੋਕ ਸਾਡਾ ਸਾਥ ਦੇਣਗੇ। ਜੇ ਦਿੱਲੀ ਤੋਂ ਆਏ ਲੋਕਾਂ ਦਾ ਪੰਜਾਬ ਨੇ ਸਾਥ ਦਿੱਤਾ ਤੇ ਫਿਰ ਸਾਡਾ ਮਜੀਠੇ ਚੋਂ ਜਾ ਕੇ ਉੱਥੇ ਚੋਣ ਲੜਾਂਗੇ, ਪੰਜਾਬ ਚੋਂ ਹੀ ਸਮਝ ਲਓ, ਪੰਜਾਬ ਦੇ ਵਸਨੀਕ ਹੋ ਕੇ ਆਪਣੇ ਗਵਾਂਢੀ ਹਲਕੇ ਵਿੱਚ ਜਾ ਕੇ ਜੇ ਪੰਜਾਬ ਦੀ ਗੱਲ ਕਰਦੇ ਆਂ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆਂ, ਪੰਜਾਬ ਦੇ ਵਾਧੇ ਅਧਿਕਾਰਾਂ ਦੀ ਗੱਲ ਕਰਨ ਵਾਸਤੇ ਲੋਕਾਂ ਦੇ ਕੋਲੋਂ ਆਸ ਤੇ ਉਮੀਦ ਰੱਖਦੇ ਆਂ, ਵੋਟਾਂ ਮੰਗਦੇ ਆਂ ਔਰ ਆਸ ਰੱਖਦੇ ਆਂ ਲੋਕ ਸਾਨੂੰ ਵਿਧਾਨ ਸਭਾ ਦੇ ਵਿੱਚ ਜਿਤਾ ਕੇ ਭੇਜਣਗੇ ਤੇ ਅਸੀਂ ਪੰਜਾਬ ਦੀ, ਹਲਕੇ ਦੀ, ਪੰਥ ਦੀ ਔਰ ਪੰਜਾਬ ਨਾਲ ਹੋ ਰਹੀ ਧੱਕੇਸ਼ਾਹੀ ਔਰ ਪੰਜਾਬ ਦੇ ਜਿਹੜੇ ਅਧਿਕਾਰ ਖੋਹੇ ਜਾ ਰਹੇ ਆ, ਉਹਨਾਂ ਦੀ ਗੱਲ ਕਰਨ ਲਈ ਲੋਕਾਂ ਦਾ ਸਾਥ, ਲੋਕਾਂ ਦੀ ਸਪੋਰਟ, ਲੋਕਾਂ ਦੀ ਵੋਟ ਮੰਗਦੇ ਆ। ਸਾਡਾ ਕਹਿਣ ਤੋਂ ਭਾਵ ਆ ਕਿ ਜੇ ਉੱਥੇ ਬੀਬੀ ਪਰਮਜੀਤ ਕੌਰ ਖਾਲੜਾ ਤਰਨਤਾਰਨ ਤੋਂ ਚੋਣ ਨਹੀਂ ਲੜਦੇ ਤੇ ਫੇਰ ਅਸੀਂ ਉੱਥੋਂ ਆਜ਼ਾਦ ਤੌਰ ਤੇ ਲੜੀਏ, ਚਾਹੇ ਕਿਸੇ ਪਾਰਟੀ ਤੋਂ ਸਾਨੂੰ ਚੋਣ ਲੜਨੀ ਪਵੇ, ਅਸੀਂ ਫਿਰ ਤਰਨਤਾਰਨ ਦੇ ਲੋਕਾਂ ਤੋਂ ਉਮੀਦ ਤੇ ਆਸ ਰੱਖਦੇ ਹਾਂ ਕਿ ਉਹ ਸਾਡਾ ਜ਼ਰੂਰ ਸਾਥ ਦੇਣਗੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।